ਦੁੱਧ ਲਈ ਤਾਂ ਇੱਕ ਹੀ ਘਰੇ ਖੜੀ ਹੋਵੇ ਨਾ ਬਾਈ, ਹਾਂ, ਵਾਧੂ ਗੱਲਬਾਤ ਹਾਂ,
ਇੱਕ ਹੀ ਬਹੁਤ ਆ ਵੀਰੇ। ਸਾਰੇ ਵੀਰੇ ਕੁੱਜੇ ਬਟਰੇ ਸਾਰੇ ਭਰ ਦੂ। ਆਪਾਂ ਸਿਰਫ ਹੀ 45,000 ਦੀ ਵੱਛੀ ਦੇ ਦਾਂਗੇ।
ਲਓ ਵੀ ਮਿੱਤਰੋ, 45,000 ਦੀ ਮਿਲਣੀ ਹੈ ਤੁਹਾਨੂੰ। ਆਹ ਦੇਖੋ, ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੀ ਬਰੀਡ ਜਮਾਂ ਐਨ ਗਲੀ ਦੇ ਵਿੱਚ ਹੀ ਬੈਠ ਗਏ, ਕੋਈ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਸਾਰੇ ਵੀਰੇ।
ਇਹ ਬਾਈ ਬਰੀਡਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਹਨਾ।
ਆਪਾਂ ਵੀਰੇ ਗਰਮ ਪਸ਼ੂ ਲੈਂਦੇ ਨੇ ਵੀਰੇ, ਘੁੰਮ ਗਿਆ ਜੇ ਵੀਰੇ, ਆ ਮੱਝ ਦਾ ਮੁੱਲ ਨਹੀਂ ਹੋਣਾਗਾ।
ਨਹੀਂ ਮਿਲਣਾ।
ਤੋਕੜਾਂ ਵਿਕਦੀਆਂ ਵੀਰੇ ਇੰਨੇ ਇੰਨੇ ਦੀਆਂ।
ਬਿਲਕੁਲ ਬਾਈ, ਮਗਰ ਇਹਦੇ ਹੈਗੀ ਆ?
ਮਗਰ ਕੱਟੀ ਆ ਵੀਰੇ। ਲੱਖ ਮੰਗ ਲਈਏ, 1.25 ਲੱਖ ਮੰਗ ਲਈਏ, ਤਾਂ ਵੀ ਵੈੜ ਵਿਕ ਜਾਣੀ ਆ। ਪਰ ਨਹੀਂ, ਆਪਾਂ 80,000 ਦੀ ਸਿਰਫ ਹੀ ਅੱਜ ਦੇ ਦਾਂਗੇ।
ਲਓ ਵੀ ਮਿੱਤਰੋ, 80,000 ਦੀ ਤੁਹਾਨੂੰ ਆਹ ਮਿਲਣੀ ਆ ਤੇ ਬਾਈ
10 ਵਜੇ ਚੋਲ ਗਏ ਵੀਰੇ, ਲੇਵਾ ਫਿੱਟ ਹੀ ਰਹਿਣਾ ਵੀਰੇ ਇਹਦਾ।
ਇਹ ਹੀ ਰਹਿਣਾ ਬਾਈ ਇਹਨੇ ਜੇ ਆਪਾਂ ਕਹੀਏ ਹਨਾ।
ਦੁੱਧ 80,000 ਰੁਪਏ ਸਿਰਫ।
ਵੀ ਹੈਗਾ ਵਾ ਲਓ ਵੀ ਮਿੱਤਰੋ, ਮੋੜੀ ਕਰਾਂ ਬਾਈ, ਦੇਖੋ ਇੱਥੋਂ ਸਾਰੇ ਪਾਸੇ ਤੁਸੀਂ ਦੇਖੋ, ਪੂਰਾ ਐਨ ਤਕੜਾ ਪ੍ਰੋਜੈਕਟ ਲੱਗਿਆ। ਠੀਕ ਹੈ ਜੀ।
ਪਰ ਅੱਜ ਇਹ ਵੀ 80,000 ਦੀ ਆਪਾਂ ਦੇ ਦਾਂਗੇ ਸਿਰਫ।
ਲਓ ਵੀ ਮਿੱਤਰੋ, ਬਾਈ ਕਹਿੰਦਾ ਜਦੋਂ ਤਿਆਰ ਹੋ ਗਈ ਨਾ ਤੇ ਉਹ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹੋਏ ਹਾਂ ਦੌਲਤ ਰਾਮ ਡੇਅਰੀ ਫਾਰਮ, ਬਰਗਾੜੀ ਪਿੰਡ ਦੇ ਵਿੱਚ, ਫਰੀਦਕੋਟ ਜ਼ਿਲ੍ਹਾ, ਤਹਿਸੀਲ ਜੈਤੋ, ਬਾਈ ਅਵਤਾਰ ਦੇ ਫਾਰਮ ਤੇ। ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ। ਤਿੰਨ ਜਿਹੜੀਆਂ ਟੌਪ ਦੀਆਂ HF ਜਿਹੜੀਆਂ ਵਹਿੜਾਂ, ਇੱਕ ਮੱਝ ਤੇ ਇੱਕ ਆਪਾਂ ਤੁਹਾਨੂੰ ਦਿਖਾਵਾਂਗੇ ਪਾਲਕ ਵੱਛੀ। ਟੌਪ ਕੁਆਲਿਟੀ ਦੇ ਜਾਨਵਰ ਬਾਈ ਹੁਣਾਂ ਦੇ ਫਾਰਮ ਤੋਂ ਮਿਲਦੇ ਆ ਤੇ ਰੇਟ ਬਿਲਕੁਲ ਜਾਇਜ਼ ਹੁੰਦੇ ਆ। ਜਿਹੜੇ ਜਿਹੜੇ ਜਾਨਵਰਾਂ ਦੇ ਰਿਕਾਰਡ ਹੁੰਦੇ ਆ, ਉਹ ਸਾਰੇ ਤੁਹਾਨੂੰ ਬਕਾਇਦਾ ਦਿੱਤੇ ਜਾਂਦੇ ਆ। ਬਾਕੀ ਬਾਈ ਹੁਣਾਂ ਨੇ ਕੋਈ ਵੀ ਜਾਨਵਰ ਆਪਦੇ ਘਰ ਦਾ ਪਾਲਿਆ ਨਹੀਂ ਹੁੰਦਾ, ਵਪਾਰ ਦਾ ਕੰਮ ਕਰਦੇ ਆ। ਕਿਸੇ ਵੀ ਜਾਨਵਰ ਦੀ ਤਸੱਲੀ ਕਰਨੀ ਆ, ਬਾਈ ਹੁਣੇ ਕਹਿੰਦੇ ਹੁੰਦੇ ਆ ਤੁਸੀਂ ਆਪਦੇ ਪੱਧਰ ਤੇ ਕਰਕੇ ਲੈਣੀ ਆ, ਕਿਉਂਕਿ ਬਾਈ ਹੁਣੇ ਆਪਦੀ ਸਮਝ ਨਾਲ ਲੈ ਕੇ ਆਏ ਆ, ਤੁਸੀਂ ਆਪਦੀ ਸਮਝ ਨਾਲ ਲੈ ਕੇ ਜਾਣੀ ਆ। ਗੱਲਬਾਤ ਕਰਦੇ ਆ ਬਾਈ ਅਵਤਾਰ ਦੇ ਨਾਲ। ਅਵਤਾਰ ਬਾਈ, ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਵਤਾਰ, ਸਾਰਿਆਂ ਤੋਂ ਪਹਿਲਾ ਸਵਾਲ ਇਹੀ ਆ ਵੀ ਬਾਈ, ਜਦੋਂ ਆਪਾਂ ਵੀਡੀਓ ਪਾਉਣੇ, ਕਿੰਨੇ ਟਾਈਮ 'ਚ ਆਪਣੇ ਜਾਨਵਰ ਵਿਕ ਜਾਂਦੇ?
ਬਸ ਵੀਰੇ ਮਿੰਟ 10 ਤੋਂ 15 ਮਿੰਟ ਹੀ ਲੱਗਦੇ ਆ ਵੀਰੇ।
ਕਿਉਂਕਿ ਬਹੁਤ ਸੱਜਣਾਂ ਦੇ ਸਾਨੂੰ ਵੀ ਫੋਨ ਆਉਂਦੇ ਆ ਵੀ ਬਾਈ ਹਨਾ।
ਹਾਂਜੀ ਹਾਂਜੀ।
ਤੇ ਵੀ ਬਾਈ ਹੁਣੇ ਕਹਿੰਦੇ ਵੀ ਜਾਨਵਰ ਬਾਈ ਵਿਕ ਗਏ ਹਨਾ। ਚਲੋ ਦਾਤੇ ਦੀ ਕਿਰਪਾ ਵੀ ਜਾਨਵਰ ਚੰਗੇ ਆ ਹਨਾ, ਜਲਦੀ ਵਿਕ ਜਾਂਦੇ ਆ ਹਨਾ।
ਵੀਰੇ ਪਸ਼ੂ ਆਪਣਾ ਵੀਰੇ ਸਾਫ ਸੁਥਰਾ ਹੁੰਦਾ, ਚੰਗਾ ਪਸ਼ੂ ਹੁੰਦਾ, ਜਿਹੜੀ ਗੱਲ ਆ।
ਤੇ ਅਵਤਾਰ, ਗੱਲਬਾਤ ਕਰੀਏ ਅੱਜ ਦੇ, ਫਿਰ ਰੇਟ ਫਿਰ ਜਾਇਜ਼ ਹੀ ਰਹਿਣਗੇ ਬਾਈ?
ਮੁੱਲ ਵੀਰੇ ਸਿਰਫ ਜਾਇਜ਼ ਵੀਰੇ, ਅਗਲਾ ਵੇਖ ਕੇ ਕਹੂਗਾ ਲੱਖ 1.25 ਲੱਖ ਮੰਗਣਗੇ, ਆਪਾਂ ਉਹ ਮੁੱਲ ਨਹੀਂ ਕਰਨੇ ਆਪਾਂ।
ਲਓ ਵੀ ਮਿੱਤਰੋ, 45,000 ਤੋਂ ਸ਼ੁਰੂ ਆ।
45,000 ਤੋਂ ਰੇਟ ਸ਼ੁਰੂ ਆ ਵੀਰੇ ਸਿਰਫ ਗਾਂ ਦਾ।
ਇਹੋ ਜਿਹੇ ਟੌਪ ਦੇ ਨਗੀਨੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਗੱਲਬਾਤ ਕਰੀਏ ਬਾਈ ਆਪਾਂ ਪਹਿਲੀ ਕਰਮ ਵਾਲੀ ਦੀ, ਬਹੁਤ ਵੱਡੇ ਬੈੱਡ ਬਾਡੀ ਦੀ ਹਨਾ।
ਹਾਂਜੀ ਹਾਂਜੀ ਵੀਰੇ।
ਇਹਦੇ ਬਾਰੇ ਕੋਈ ਦੱਸਣ ਦੀ ਲੋੜ ਨਹੀਂ, ਆਪ ਹੀ ਗਾਂ ਜਿਹੜੀ ਦੱਸ ਰਹੀ ਹੈ ਬਾਈ। ਕਿੰਨਵੇਂ ਸੂਏ ਸੂਈ ਹੈ ਕਰਮ ਵਾਲੀ?
ਇਹ ਵੀਰੇ ਦੂਜਾ ਸੂਆ ਸੂਈ ਆ, ਮਾਲਕ ਭਾਵੇਂ ਤੀਜਾ ਮੰਨਣ, ਚੌਥਾ ਮੰਨਣ, ਉਹ ਅਗਲੀ ਦੀ ਇੱਛਾ।
ਉਹ ਅਗਲੇ ਦੀ।
ਪਰ ਰੀਜਨਲ ਦੂਜਾ ਸੂਆ ਸੂਈ ਆ ਜਿਹੜੇ ਬੰਦਿਆਂ ਕੋਲ ਆਪਾਂ ਲਈ ਆ।
ਠੀਕ ਆ ਵੀਰੇ।
ਦੁੱਧ ਵੀ ਮਾਲਕਾਂ ਨੇ ਦੱਸਿਆ ਕਿ 27 28 ਕਿਲੋ ਦੁੱਧ ਦਿੰਦੀ ਰਹੀ ਆ।
ਪਿਛਲੇ ਸੂਏ ਦਾ।
ਹਾਂ, ਦੁੱਧ ਅਗਲਾ ਦੀ ਸਮਝ ਨਾਲ ਲਵੇ, ਮਗਰ ਇਹ ਵੱਛੀ ਆ।
ਉਹ ਵੀ ਟੌਪ ਦੀ ਬਾਈ।
ਟੌਪ ਦੀ ਵੱਛੀ ਆ, ਜੇਰ ਕੰਪਲੀਟ ਪਾਤੀ ਆ ਵੀਰੇ।
ਲੈ ਬਾਈ, ਇਹਨੂੰ ਤੋਰੀਏ ਕਰਿਆ ਇੱਕ ਵਾਰ ਮਾੜਾ ਜਿਹਾ। ਸੱਜਣੋ, ਚੈੱਕ ਕਰਕੇ ਦੇਖੋ ਤੁਸੀਂ, ਇਹ ਜੇ ਨਗੀਨੇ ਤੁਹਾਨੂੰ ਬਾਈ ਹੁਣਾਂ ਦੇ ਫਾਰਮ ਤੇ ਮਿਲਣੇ ਆ। ਬਾਕੀ ਬਰੀਡ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਆ। ਅਵਤਾਰ, ਤੇਰੇ ਹਿਸਾਬ ਨਾਲ ਹਨਾ, ਜਿਵੇਂ ਆਪਾਂ ਖਰੀਦਦੇ ਆ ਹਨਾ ਜਾਨਵਰ ਹਨਾ, ਕਿੰਨਾ ਕੁ ਦੁੱਧ ਪਾ ਜੂਗੀ ਕਰਮ ਵਾਲੀ?
ਹਾਂਜੀ ਹਾਂਜੀ ਹਾਂਜੀ। ਦੁੱਧ ਵੀਰੇ ਸਿਆਲ ਆ ਵੀਰੇ, 30 ਕਿਲੋ ਦੁੱਧ ਚਾਹੀਦਾ ਵੀਰੇ ਵੈੜ ਨੂੰ।
ਵੈੜ ਨੂੰ।
ਪਰ ਅਗਲਾ ਵੀ ਸਮਝ ਨਾਲ ਲਵੇ ਵੀਰੇ।
ਠੀਕ ਆ ਬਾਈ।
ਹਾਂ।
ਮੈਂ ਕਹਿੰਦਾ ਇੰਨੇ ਦੁੱਧ ਲਈ ਤਾਂ ਇੱਕ ਹੀ ਘਰੇ ਖੜੀ ਹੋਵੇ ਨਾ ਬਾਈ, ਹਾਂ, ਵਾਧੂ ਗੱਲਬਾਤ ਹਾਂ ਬਾਈ, ਚੈੱਕ ਕਰਕੇ ਦੇਖੋ ਤੁਸੀਂ ਥੋੜਾ ਜਿਹਾ, ਜਿਵੇਂ ਆਪਾਂ ਕਹਿ ਦਈਏ ਵੀ ਵੈੜ ਉਹ ਕਰਦੀ ਆ, ਕਿਉਂਕਿ ਬਾਈ ਹਨਾ ਨਵੀਂ ਸੂਈ ਕਰਕੇ ਥੋੜਾ ਜਿਹਾ ਨਾ ਧਿਆਨ ਜੇ ਨਹੀਂ ਤੁਰਦੀ ਹਨਾ।
ਇੱਕ ਹੀ ਬਹੁਤ ਆ ਵੀਰੇ। ਸਾਰੇ ਵੀਰੇ ਕੁੱਜੇ ਬਟਰੇ ਸਾਰੇ ਭਰ ਦੂ।
ਦੇਖੋ ਵੀ ਮਿੱਤਰੋ, ਇੱਥੇ ਜਾ ਕੇ ਚੈੱਕ ਕਰਕੇ ਦੇਖੋ, ਅਡਰ ਉਡਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਅਵਤਾਰ ਬਾਈ, ਹੌਲੀ ਕਿਤੇ ਨੇ ਮੋੜੀ ਕਰਾ ਹਨਾ।
ਬਾਕੀ ਵੇਲ ਵਿਖਾ ਦੇ ਵੀਰੇ, ਕਿੱਡੀ ਆ ਵੈੜ ਦੀ।
ਤੁਸੀਂ ਬੈੜ ਦਾ ਜਿਹੜਾ ਬੈੱਡ ਬਾਡੀ ਇੱਥੋਂ ਦੇਖੋ ਤੁਸੀਂ, ਕਿਉਂ ਬਾਕੀ ਉਹ ਵੀ
ਠੰਡੀ ਮਿੱਠੀ ਬਹੁਤ ਆ, ਜਿੱਥੇ ਮਰਜ਼ੀ ਬੈਠਾ ਰਹੇ ਵੀਰੇ।
ਜਮਾਂ ਐਨ ਗਲੀ ਦੇ ਵਿੱਚ ਹੀ ਬੈਠ ਗਏ, ਕੋਈ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ। ਇਹ ਬਾਈ ਬਰੀਡਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਹਨਾ।
ਆਪਾਂ ਵੀਰੇ ਗਰਮ ਪਸ਼ੂ ਲੈਂਦੇ ਨੇ ਵੀਰੇ, ਬੁੜੀਆਂ ਬੁੜੀਆਂ ਨੇ ਵੀਰੇ ਪਸ਼ੂ ਚੋਣਾ ਹੁੰਦਾ
ਹੈਗਾ। ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਸ਼ੌਕੀਨ ਆ। ਅਵਤਾਰ ਬਾਈ, ਅੱਜ ਫਿਰ ਆਪਾਂ ਇਹ ਦੋਨੇ ਹਨਾ, ਦੋ ਨਗ ਹੀ ਹੋ ਗਏ ਤਾਂ ਹਨਾ?
ਹਾਂਜੀ, ਦੋ ਨਗ ਵੀਰੇ।
ਕੀ ਰੇਟ ਦੇ ਵਿੱਚ ਬਾਈ ਦੇ ਦੇਣੇ ਆ?
ਵੀਰੇ ਮੁੱਲ ਭਾਈ ਜਿੰਨਾ ਮਰਜ਼ੀ ਕਰ ਲਈਏ, ਲੱਖ ਮੰਗ ਲਈਏ, 1.25 ਲੱਖ ਮੰਗ ਲਈਏ, ਤਾਂ ਵੀ ਵੈੜ ਵਿਕ ਜਾਣੀ ਆ। ਪਰ ਨਹੀਂ, ਆਪਾਂ 80,000 ਦੀ ਸਿਰਫ ਹੀ ਅੱਜ ਦੇ ਦਾਂਗੇ।
ਲਓ ਵੀ ਮਿੱਤਰੋ, 80,000 ਦੀ ਤੁਹਾਨੂੰ ਆਹ ਮਿਲਣੀ ਆ। ਚੈੱਕ ਕਰਕੇ ਦੇਖੋ, ਤੁਹਾਨੂੰ ਐਡਾ ਵੱਡਾ ਪ੍ਰੋਜੈਕਟ ਲੱਗਿਆ
ਐ ਨਾ ਕਿ ਬੰਦਾ ਵੀਰੇ ਛੋਟੀ ਨਾ ਮੰਨ ਕੇ ਆਵੇ, ਜਿਹੜੀ ਗੱਲ
ਬਾਈ ਉਹਨਾਂ ਕੋਲੇ ਸਾਰਾ ਜਿਹੜਾ ਰਿਕਾਰਡ ਹੁੰਦਾ ਜੇਰ ਜੂਰ ਵਗੈਰਾ ਦਾ। ਮਗਰ ਇਹਦੇ ਵੱਛੀ ਵੀ ਚੰਗੀ ਆ। ਅਵਤਾਰ, ਬੰਨੀ ਕਰਨ ਨੂੰ ਕਰਮ ਵਾਲੀ ਨੂੰ ਅਗਲੀ ਵੀ
ਦਿਖਾਈ। ਐ ਨਹੀਂ ਆ ਕਿ ਜਿੱਥੇ ਮਰਜ਼ੀ ਬੈਠਾ ਚੋ ਲਾ ਵੀਰੇ,
ਜਿੰਨੀਆਂ ਮਰਜ਼ੀ ਬਾਈ ਸਿਫਤਾਂ ਕਰੀ ਚੱਲ ਗਏ ਤਾਂ ਗੱਲ ਵੱਖਰੀ ਆ, ਪਰ ਇਹ ਜਿਹੜੀ ਕੁਆਲਿਟੀ ਆ ਬਾਈ ਖੁਦ ਦੱਸਦੀ ਆ ਯਾਰ ਹਨਾ, ਕਹਿਣ ਦੀ ਲੋੜ ਨਹੀਂ ਹਨਾ।
ਹਾਂ ਹਾਂ।
ਕਈ ਵਾਰੀ ਹੁੰਦਾ ਵੀ ਆਪਾਂ ਕੁਛ ਕਹਿ ਦਈਏ ਯਾਰ ਬਾਹਲੀ ਚੰਗੀ ਆ ਹਨਾ, ਪਰ ਜਿਹੜੀ ਚੀਜ਼ ਹੈਗੀ ਆ ਉਹ ਬਾਈ ਖੁਦ ਦੱਸਦੀ ਆ ਕਰਮ ਵਾਲੀ। ਲਓ ਵੀ ਮਿੱਤਰੋ,
ਬਾਕੀ ਵੱਛੀ ਵਿਖਾ ਦੇ ਵੀਰੇ, ਕਿੱਡੀ ਚੰਗੀ ਆ ਮਗਰ।
ਹਾਂ, ਜੇ ਅਵਤਾਰ ਕਿਸੇ ਫਾਰਮ ਦੇ ਵਿੱਚ ਹੁੰਦੀ ਹਨਾ ਇਹ, ਤਾਂ ਤੇਰੇ ਹਿਸਾਬ ਨਾਲ ਫਿਰ ਇਹ ਕਿੰਨੇ ਦੀ ਅਗਲੇ ਨੇ ਦੇਣੀ?
ਹਾਂਜੀ ਹਾਂਜੀ ਵੀਰੇ, 1.25 ਲੱਖ ਦੀ ਵੱਛੀ ਵੀਰੇ ਆਰਾਮ ਨਾਲ ਦੇਣੀ ਸੀ ਬੰਦੇ
ਉੱਤੇ ਜਾਣਾ ਸੀ ਕੰਮ ਹਨਾ, ਪਰ ਅੱਜ ਆਪਾਂ ਤੁਹਾਨੂੰ ਦੇ ਦੇਣੀ ਆ ਇਹ।
ਤੇ ਨਾਲ ਵੀਰੇ ਸੀਮਨ ਵੀ ਚੰਗਾ ਬਣਾ ਦੇਣਾ ਸੀ ਇਹਦਾ।
ਹਾਂ, ਸੀਮਨ ਤਾਂ ਅਗਲੇ ਨੇ ਕਹਿ ਹੀ ਦੇਣਾ।
ਸੀਮਨ ਤਾਂ ਕਹਿ ਹੀ ਦੇਣਾ ਸੀ ਵੀਰੇ, ਜਿਹੜੀ ਗੱਲ ਆ।
ਲਓ ਵੀ ਮਿੱਤਰੋ, ਗੱਲਬਾਤ ਕਰੀਏ ਅਵਤਾਰ ਆਪਾਂ ਅਗਲੇ ਨਗੀਨੇ ਦੀ ਬਾਈ ਹਨਾ, ਇਹ ਵੀ ਬਹੁਤ ਜ਼ਿਆਦਾ ਚੰਗੀ ਆ ਹਨਾ, ਬਾਕੀ ਰਿਕਾਰਡ ਵਾਲੀ ਆ ਬਾਈ ਹਨਾ ਇਹ।
ਹਾਂਜੀ ਹਾਂਜੀ ਵੀਰੇ।
ਇਹਦਾ ਬਈ ਕੀ ਰਿਕਾਰਡ ਆ ਇਹ?
ਇਹ ਵੀਰੇ ਇਹ ਵੀ ਇਹਦੇ ਪਾਈਪਰ ਦੇ ਸੀਮਨ ਦੀ ਆ ਵੀਰੇ।
ਠੀਕ ਹੈ ਜੀ।
ਅੱਗੇ ਵੀਰੇ ਤੇ ਡੈਨਮਾਰਕ 40 ਉਹ 50 062 ਦਾ ਸੈਕਸਡ ਸੀਮਨ ਲੱਗਿਆ ਹੋਇਆ, ਵੱਛੀ ਦੇਣੀ ਇਹਨੇ।
ਇਹਨੇ ਵੱਛੀ ਹੀ ਦੇਣੀ ਹੈ ਹਨਾ। ਬਾਕੀ ਬਾਡੀ ਦੀ ਯਾਰ ਬਹੁਤ ਜ਼ਿਆਦਾ
ਬਾਡੀ ਬੁੱਡੀ ਵੀਰੇ ਕੁਆਲਿਟੀ ਵੱਛੀ ਦੀ ਵਿਖਾ ਕੀ ਚੀਜ਼ ਆ।
ਹਾਂ, ਫੇਸ ਚੈੱਕ ਕਰਕੇ ਦੇਖੋ ਕੱਢੀ।
ਜਿਹੜੇ ਬੰਦੇ ਨੇ ਵੀਰੇ ਨਵਾਂ ਫਾਰਮ ਸਟਾਰਟ ਕਰਨਾ, ਉਹਦੇ ਲਈ ਵੀਰੇ ਬਹੁਤ ਵਧੀਆ ਚੀਜ਼ ਆ।
ਬਹੁਤ ਬੈਸਟ ਆ ਬਾਈ ਹਨਾ। ਬਾਕੀ ਜੇ ਗੱਲ ਕਰੀਏ ਆਪਾਂ ਬਾਈ, ਕੋਈ ਬਾਹਲੀ ਨਿੱਕੀ ਨਹੀਂ।
ਨਹੀਂ ਨਹੀਂ,
ਬਹੁਤ ਜ਼ਿਆਦਾ ਡੱਬਾ ਜਿਵੇਂ ਆਪਾਂ ਕਹਿ ਦਈਏ ਰੰਗ
ਰੰਗ ਵੱਛੀ ਦੀ ਕਿੱਡੀ ਆ ਵੀਰੇ, ਵੱਛੀ ਵਿਖਾ ਕੀ ਚੀਜ਼ ਆ ਵੀਰੇ।
ਦੇਖੋ ਬਈ।
ਖੜਨੀ ਖੁੜਨੀ ਵੱਛੀ ਦੀ ਵੇਖ ਕਿੱਡੀ।
ਮੋੜੀ ਬਾਈ, ਇਹੀ ਕਿਤੇ ਖੁੱਲੀ ਖਾਲੀ ਛੱਡੀ ਹੋਵੇ ਬਾਈ।
ਹਾਂ, ਇੱਧਰ ਦੁੱਗਣੀ ਵੱਛੀ ਸੋਹਣੀ ਲੱਗੇ।
ਆ ਇਹਦਾ ਬਾਈ ਜਿਵੇਂ ਅਵਤਾਰ ਇਹਦਾ ਰਿਕਾਰਡ ਆਪਣੇ ਕੋਲੇ ਹੈਗਾ ਵਾ।
ਹਾਂਜੀ ਹਾਂਜੀ ਵੀਰੇ।
ਗਾਂ ਜਿਹੜੀ ਇਹਦੀ ਮਾਂ, ਉਹਦਾ ਰਿਕਾਰਡ ਵੀ ਦੱਸਿਆ ਤਾਂ ਹੋਊਗਾ ਮਾਲਕ
ਵੀਰੇ? ਮਾਲਕਾਂ ਨੇ ਵੀਰੇ ਆਪਾਂ ਵੇਖੀ ਆ ਵੀਰੇ ਖੜੀ, ਪਰ ਆਪਾਂ ਕੋਈ ਨਹੀਂ ਪੁੱਛਿਆ, ਆਪਾਂ ਇਹਦੇ ਬਾਰੇ ਪੁੱਛਿਆ ਸਾਰਾ, ਉਹ ਆਪਾਂ ਦੱਸਤਾ।
ਉਹ ਠੀਕ ਆ ਬਾਈ।
ਹਾਂ।
ਤੇ ਜੇ ਗੱਲ ਕਰੀਏ ਅਵਤਾਰ ਆਪਾਂ ਇਹਦੀ ਹਨਾ ਕਰਮ ਵਾਲੀ ਦੀ, ਥਣਾਂ ਥੁਣਾ ਦੀ ਜਮਾਂ ਐਨ
ਹਾਂਜੀ ਹਾਂਜੀ, ਇੱਕ ਨੰਬਰ ਵੀਰੇ, ਇੱਕ ਨੰਬਰ ਹੋਊਗੀ ਵੀਰੇ।
ਹਨਾ। ਦੇਖੋ ਤੁਸੀਂ ਇੱਥੇ ਚੈੱਕ ਵੀ ਕਰ ਲਓ ਬਾਈ ਹਨਾ ਕਿਵੇਂ ਤੁਰਦੀ ਆ, ਕਿਉਂਕਿ ਜਾਨਵਰ ਦਾ ਜਿਹੜਾ ਹਨਾ ਬਾਈ ਤੋਰਾ ਹੀ ਦੱਸ ਦਿੰਦਾ ਹਨਾ।
ਹਾਂ ਹਾਂ।
ਮੋੜੀ ਬਾਈ, ਇੱਥੋਂ ਤੁਸੀਂ ਦੇਖੋ ਇਹਦੀ ਬੇਲ, ਇਹ ਆਹ ਦੇਖੋ।
ਖੜਨੀ ਖੁੜਨੀ ਵਿਖਾ ਵੀਰੇ
ਖੜਨੀ ਖੁੜਨੀ ਦੇਖੋ, ਬੇਲ ਬੂਲ ਦੇਖੋ ਤੁਸੀਂ, ਬਹੁਤ ਜ਼ਿਆਦਾ ਚੰਗੀ ਆ। ਬਾਕੀ ਜੇ ਗੱਲ ਕਰੀਏ ਠੰਡੀ ਬਹੁਤ ਜ਼ਿਆਦਾ ਆ ਬਾਈ ਹਨਾ।
10 ਵਜੇ ਚੋਲ ਗਏ ਵੀਰੇ, ਲੇਵਾ ਸੈੱਟ ਹੀ ਰਹਿਣਾ ਵੀਰੇ ਇਹਦਾ।
ਇਹੋ ਜਿਹੀ ਰਹਿਣਾ ਬਾਈ ਇਹਨੇ ਜੇ ਆਪਾਂ ਕਹੀਏ ਹਨਾ। ਤੇ ਆਪਾਂ ਇਹ ਕਿੰਨੇ ਦੀ ਦੇਣੀ ਆ ਬਾਈ?
ਇਹਦਾ ਵੀ ਵੀਰੇ ਵੱਛੀ ਜਿੱਦੇ ਤਿਆਰ ਹੋ ਗਈ, ਵੱਛੀ ਤਾਂ ਵੀਰੇ ਲੱਖੋਂ ਬਾਹਰ ਦੀ ਆ।
ਠੀਕ ਹੈ ਜੀ।
ਪਰ ਅੱਜ ਇਹ ਵੀ 80,000 ਦੀ ਆਪਾਂ ਦੇ ਦਾਂਗੇ ਸਿਰਫ।
ਲਓ ਵੀ ਮਿੱਤਰੋ, ਬਾਈ ਕਹਿੰਦਾ ਜਦੋਂ ਤਿਆਰ ਹੋ ਗਈ ਨਾ ਤੇ ਉਦੋਂ ਇਹ ਤੁਹਾਨੂੰ ਲੱਖੋਂ ਬਾਹਰ ਮਿਲਣੀ ਆ, ਪਰ ਅੱਜ ਦਾ ਰੇਟ ਜਿਹੜਾ ਇਹਦਾ ਹਾਂ।
ਵੱਛੀ ਆ ਵੀਰੇ। ਐ ਖੜਨੀ ਖੁੜਨੀ ਵਿਖਾ ਦੇ ਵੀਰੇ।
ਅੱਜ ਦਾ ਰੇਟ ਇਹਦਾ ਹੈਗਾ ਵਾ ਲਓ ਵੀ ਮਿੱਤਰੋ, ਮੋੜੀ ਕਰਾਂ ਬਾਈ, ਦੇਖੋ ਇੱਥੋਂ ਸਾਰੇ ਪਾਸੇ ਤੁਸੀਂ ਦੇਖੋ, ਪੂਰਾ ਐਨ ਤਕੜਾ ਪ੍ਰੋਜੈਕਟ ਲੱਗਿਆ ਹੋਇਆ ਵਾ।
80,000 ਰੁਪਏ ਸਿਰਫ।
ਬਾਕੀ ਵੱਡੀ ਤੁਸੀਂ ਵੀਡੀਓ ਦੇ ਵਿੱਚ ਆਪ ਹੀ ਦੇਖ ਲਈ ਸੱਜਣੋ।
ਐ ਕੋਈ ਐਣਾ ਬੰਦਾ ਵੀਰੇ ਛੋਟੀ ਜੀ ਮੰਨੇ ਵੀਰੇ, ਵੀਡੀਓ ਤੇ ਅਗਲਾ ਕਹੂਗਾ ਉਹ ਵੱਡੀ ਲੱਗਦੀ ਆ, ਪਰ ਹੈ ਹੀ ਵੱਡੀ ਵੈੜ।
ਨਹੀਂ, ਬਿਲਕੁਲ ਹੀ ਵੱਡੀ ਆ ਬਾਈ ਹਨਾ, ਕਿਉਂਕਿ ਹੁਣ ਜਿਹੜੀ ਇਹਦੇ ਨਾਲ ਦੀ ਆ ਗਾਂ ਪਤਾ ਲੱਗ ਹੀ ਜਾਂਦਾ ਨਾ।
ਹਾਂ ਹਾਂ, ਪਤਾ ਲੱਗ ਹੀ ਜਾਂਦਾ ਵੀਰੇ।
ਹਾਂ, ਗੱਲਬਾਤ ਕਰੀਏ ਆਪਾਂ ਅਵਤਾਰ ਅਗਲੀ ਕਰਮ ਵਾਲੀ ਹਨਾ, ਇਹ ਆ ਗਈ ਐਰਸ਼ਾਇਰ ਹਨਾ, ਇਹਦੀ ਬਹੁਤ ਮੰਗ ਆ ਬਾਈ ਹਨਾ।
ਇਹ ਐਰਸ਼ਾਇਰ ਵੀਰੇ। ਜਰਸੀ ਮੰਨੇ, ਜਿਹੜਾ ਮਰਜ਼ੀ ਬੰਦਾ ਮੰਨ ਲੇ।
ਹਾਂ
ਹਾਂ, ਇਹਨੂੰ ਸੂਈ ਨੂੰ ਵੀਰੇ 7ਵਾਂ 8ਵਾਂ ਦਿਨ ਇਹਨੂੰ।
ਠੀਕ ਹੈ ਜੀ।
ਮਗਰ ਇਹਦੇ ਵੱਛੀ, ਦੁੱਧ ਹੋਊਗਾ 9 ਤੋਂ 10 ਲੀਟਰ ਵੀਰੇ।
9-10 ਲੀਟਰ।
ਹਾਂ।
ਉਦਾਂ ਬਾਈ ਜੇ ਗੱਲਬਾਤ ਕਰੀਏ, ਸ਼ਕੀਨ ਸ਼ਕੂਨ ਬਹੁਤ ਆ।
ਸ਼ਕੀਨ ਬਹੁਤ ਆ ਵੀਰੇ, ਪਹਿਲਾ ਸੂਆ ਵੱਛੀ ਸੂਈ ਆ।
ਹਾਂ, ਲੈ ਇਹਨੂੰ ਕੱਢੀ ਕਰਾਂ ਬਾਈ ਬਾਹਰ। ਮਗਰ ਇਹਦੇ ਹੈਗੀ ਵੱਛੀ ਹਨਾ?
ਮਗਰ ਵੀ ਵੱਛੀ ਆ ਵੀਰੇ ਇਹਦੇ।
ਥਣ ਥੁਣ ਜਮਾ ਓਕੇ ਆ?
ਫੁੱਲ ਗਾਰੰਟੀ ਹੋਊਗੀ ਵੀਰੇ ਥਣਾਂ ਥੁਣਾਂ ਦੀ।
ਮਿੱਤਰੋ, ਕਰਕੇ ਦੇਖੋ ਤੁਸੀਂ, ਬਰੀਡ ਤਾਂ ਬਾਈ ਬਰੀਡ ਹੀ ਹੁੰਦੀ ਹੈ ਨਾ।
ਵਿਖਾਈ ਵੱਛੀ ਦੀ ਕੁਆਲਿਟੀ ਹਾਂ ਹਾਂ।
ਦੇਖੋ, ਬਹੁਤ ਜ਼ਿਆਦਾ ਚੰਗੀ ਆ। ਬਾਕੀ ਜੇ ਗੱਲਬਾਤ ਕਰੀਏ ਆਪਾਂ ਨਾਰਮਲ ਬਿਹਤਰੀ ਆ ਥੋੜੇ
ਹਾਂ ਹਾਂ ਵੀਰੇ, ਦਰਮਿਆਨੇ ਕੱਦ ਦੀ ਆ, ਬਾਹਲਾ ਵੱਡਾ ਕੱਦ ਨਹੀਂ ਆਪਾਂ ਕਹਿੰਦੇ।
ਹਾਂ, ਬਾਕੀ ਯਾਰ ਥੋੜੇ ਜਿਹੇ ਥਾਂ ਦੇ ਵਿੱਚ ਹੀ ਖੜ ਜਾ।
ਹਾਂ, ਵਧਣਾ ਫੁੱਲਣਾ ਵੀਰੇ ਹਜੇ ਵੱਛੀ ਨੇ ਗਾਂਹ ਜਾ ਕੇ ਹਜੇ।
ਬਾਕੀ ਜੇ ਗੱਲਬਾਤ ਕਰੀਏ ਆਪਾਂ ਵੀ ਚਾਹੇ ਦੋ ਸੂਏ ਤਿੰਨ ਸੂਏ ਇਹਨੂੰ ਪੀ ਲਿਓ ਇਹਦਾ ਦੁੱਧ, ਨੇ, ਰਾਜੀ ਹੋ ਜਾਣਾ।
ਇੱਧਰ ਦੁੱਗਣੀ ਰਕਮ ਦੀ ਵਿਕਣਾ ਵੀਰੇ ਹਾਂ।
ਤੇ ਬਾਕੀ ਜੇ ਗੱਲ ਕਰੀਏ ਇਹਨੇ ਬਾਈ ਸੂਆ ਵੀ ਨਹੀਂ ਬਾਹਲਾ।
ਨਹੀਂ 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 ਵੀਰੇ।
ਹਾਂ।
ਆ ਜਾ ਬੱਤੇ।
ਉੱਥੇ ਹੀ ਲੈ ਚੱਲ ਫਿਰ, ਇਹਨੇ ਖੜਨਾ। ਲਓ ਵੀ ਮਿੱਤਰੋ, ਚੈੱਕ ਕਰ ਲਓ, ਥੋੜਾ ਜਿਹਾ ਜੱਕਦੀ।
ਬੱਚੇ ਦਾ ਕਰਦੀ ਆ ਥੋੜਾ ਜਿਹਾ ਜ਼ਿਆਦੇ।
ਬਹੁਤ ਚੰਗੇ ਆ। ਅਵਤਾਰ ਮੋੜ ਲਾ ਕਾਹਨੂੰ।
ਆ ਬੱਤੇ।
ਲਓ ਵੀ ਮਿੱਤਰੋ, ਚੈੱਕ ਕਰੋ। ਅਵਤਾਰ, ਕਿੰਨਾ ਦੁੱਧ ਪਾ ਜੂਗੀ ਇਹ ਐਰਕੀ ਬਾਈ?
ਦੁੱਧ ਵੀਰੇ 13-14 ਕਿਲੋ ਦੁੱਧ ਦੇਈ ਜਾਊਗੀ ਵੀਰੇ ਖੁੱਲਾ ਡੁੱਲਾ।
ਠੀਕ ਆ ਬਾਈ। ਅੱਜ ਬਾਈ ਆਪਾਂ 13-14 ਕਿਲੋ ਦੇ ਹਿਸਾਬ ਦੇ ਨਾਲ ਹਨਾ, ਜਿਹੜੇ ਹਿਸਾਬ ਨਾਲ ਇਹਦੀ ਮੰਗ ਆ, ਤਾਂ ਰੇਟ ਇਹਨਾਂ ਦੇ ਬਹੁਤ ਹਾਈ ਲੈਵਲ ਤੇ ਚਲੇ ਗਏ ਹਨਾ।
ਹਾਂਜੀ, ਹਾਂਜੀ ਹਾਂਜੀ।
ਤੇ ਪਰ ਆਪਾਂ ਬਾਈ ਅੱਜ ਕਿੰਨੇ ਦੀ ਦੇਣੀ ਹੈ?
ਆਪਾਂ ਤਾਂ ਵੀਰੇ ਆਫਰ ਵਾਲਾ ਕੰਮ ਹੀ ਹੈ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਕੰਮ ਕਰ ਦੇਣਾ।
ਸਹੀ ਗੱਲ ਆ।
ਆਪਾਂ ਸਿਰਫ ਹੀ 45,000 ਦੀ ਵੱਛੀ ਦੇ ਦਾਂਗੇ।
ਲਓ ਵੀ ਮਿੱਤਰੋ, 45,000 ਦੀ ਮਿਲਣੀ ਹੈ ਤੁਹਾਨੂੰ। ਆਹ ਦੇਖੋ, ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੀ ਬਰੀਡ ਦੇ ਵਿੱਚ।
ਇਹ ਵੱਛੀ ਵੀਰੇ ਘਰੇ ਖੜੀ ਜਚੂਗੀ।
ਬਿਲਕੁਲ ਬਾਈ, ਪੁੱਛੂਗਾ ਅਗਲਾ ਤੁਹਾਡੇ ਤੋਂ ਵੀ ਬਾਈ ਕਿੱਥੋਂ ਲੈ ਕੇ ਆਏ ਹਨਾ। ਕਹਿਣ ਨੂੰ ਤਾਂ ਚਾਹੇ ਜਿਹਦੀ ਮਰਜ਼ੀ ਬਣਾ ਦਈਏ ਇਹਨੂੰ ਹਨਾ, ਪਰ ਗੱਲਬਾਤ ਜਿਹੜੀ ਕਰੀਏ ਇਹਦੇ ਮਗਰ ਵੀ ਬਹੁਤ ਜ਼ਿਆਦਾ ਚੰਗੀ ਵੱਛੀ ਆ ਹਨਾ।
ਵੱਛੀ ਹੈ। ਹਾਂਜੀ।
ਤੇ ਗੱਲ ਕਰੀਏ ਬਾਈ ਅਗਲੀ ਪਾਲਕ ਦੀ ਹਨਾ।
ਹਾਂਜੀ ਹਾਂਜੀ।
ਇਹ ਬਾਈ ਕਿੰਨੇ ਕ ਟਾਈਮ ਦੀ ਹੈ?
ਇਹ ਵੀਰੇ 12 ਤੋਂ 13 ਮਹੀਨੇ ਦੀ ਵੱਛੀ ਹੈ ਵੀਰੇ।
ਠੀਕ ਹੈ ਜੀ।
ਇਹ ABS ਦੇ 5 ਸਟਾਰ ਦੀ ਵੱਛੀ ਹੈ ਵੀਰੇ।
ਠੀਕ ਹੈ ਬਾਈ।
ਬਾ ਕਹਿਣ ਦੀ ਗੱਲ ਨਹੀਂ ਵੀਰੇ, ਜਿਹੜੇ ਮਾਲਕਾਂ ਕੋਲ ਆਪਾਂ ਗੱਲ ਵੀ ਕਰਾ ਦਾਂਗੇ।
ਠੀਕ ਹੈ ਬਾਈ।
ਹਾਂ।
ਤੇ ਥਣ ਥੁਣ ਬਾਈ ਇਹਦੇ?
ਥਣ ਵੀਰੇ ਚਾਰ ਆ ਵਧੀਆ।
ਥਣ ਬਾਈ ਇਹਦੇ ਚਾਰ ਆ, ਚੈੱਕ ਕਰਕੇ ਤੁਸੀਂ ਦੇਖ ਵੀ ਸਕਦੇ ਹੋ, ਬਹੁਤ ਸੋਹਣੇ ਜਿਵੇਂ ਆਪਾਂ ਕਹਿੰਦੇ ਆ।
ਉੱਤੋਂ ਵਿਖਾ ਦੀ ਵੀਰੇ ਵੱਛੀ ਦੇ ਪੁੜੇ ਪੜੇ ਵੱਛੀ ਦੇ ਕਿੱਡੇ ਚੰਗੇ, ਜਿਹੜੀ ਗੱਲ ਆ।
ਤੁਸੀਂ ਇਹਦਾ ਕੱਦ ਦਾ ਅੰਦਾਜ਼ਾ ਲਾ ਕੇ ਦੇਖੋ ਬਾਈ, ਬਹੁਤ ਜ਼ਿਆਦਾ ਚੰਗੀ ਆ। ਜੇ ਆਪਾਂ ਕਹੀਏ ਕਿਸੇ ਵੀ ਬੰਦੇ ਨੇ ਰੱਖਣੀ ਆ ਤਾਂ ਚੰਗੇ ਦੁੱਧ ਵਾਲੀ ਆ ਬਾਈ।
ਹਾਂ ਹਾਂ।
ਇਹਨੂੰ ਮਾੜਾ ਜਿਹਾ ਕੱਢੀਏ ਬਾਹਰ ਆਪਾਂ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਬਾਕੀ ਉਹ ਵੀ ਸ਼ਰੀਫ ਆ, ਸਾਊ ਆ, ਕੋਈ ਬਾਹਲਾ ਨਹੀਂ ਉਹ ਕਰਦੀ। ਦੇਖੋ ਚੈੱਕ ਕਰਕੇ, ਬਾਕੀ ਜਾਨ ਚ ਆ ਯਾਰ ਹਨਾ।
ਜਾਨ ਚ ਬਹੁਤ ਆ ਬਾਈ ਵੱਛੀ, ਜਿਹੜੀ ਗੱਲ ਆ।
ਮਾਰਦੀ ਆ ਨਾ ਛਾਲਾਂ।
ਬਰੀਡ ਵਾਲੀ ਵੱਛੀ ਪੂਰੀ ਆ, ਜਿਹੜੀ ਗੱਲ ਆ।
ਲਓ ਵੀ ਮਿੱਤਰੋ, ਅਵਤਾਰ ਇਹ ਕਿੰਨੇ ਦੀ ਦੇਣੀ ਆਪਾਂ?
ਇਹ ਵੀਰੇ ਸਿਰਫ ਹੀ 30,000 ਦੀ ਵੱਛੀ ਦੇ ਦਾਂਗੇ ਆਪਾਂ।
30,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ, ਫੁੱਲ ਰਿਕਾਰਡ ਵਾਲੀ ਹੈ। ਬਾਈ ਕਹਿੰਦਾ ਜਿਹੜਾ ਮਾਲਕ
ਜਿਹੜੇ ਮਾਲਕਾਂ ਕੋਲ ਲਈ ਆ ਵੀਰੇ, ਸਾਰਾ ਰਿਕਾਰਡ ਬੰਦਿਆਂ ਕੋਲ ਲਿਖਿਆ ਹੋਇਆ ਇਹਦਾ। ਆਪਾਂ ਗੱਲ ਵੀ ਕਰਵਾ ਦਾਂਗੇ।
ਰਿਕਾਰਡ ਤੁਸੀਂ ਬਾਈ ਦੇ ਨਾਲ ਗੱਲਬਾਤ ਕਰਕੇ ਲੈ ਵੀ ਸਕਦੇ ਹਨਾ।
ਹਾਂ ਹਾਂਜੀ।
ਤੇ ਇਹ ਵੀ ਜੇ ਕੋਈ ਚੰਗਾ ਵੀਰ ਆਪਦੇ ਮਗਰ ਹਨਾ ਗਾਈਆਂ ਦੇ ਵਧੀਆ ਇਹਨੇ ਵੱਛੀ ਨੇ ਤਿਆਰ ਹੋਣਾ।
ਹਾਂਜੀ ਪੂਰੀ ਵਧੀਆ ਵੱਛੀ ਨੇ ਤਿਆਰ ਹੋਣਾ।
ਥਣ ਥੁਣ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ
ਆਹ ਚੀਜ਼ ਵਿਖਾ ਦੀ ਵੀਰੇ, ਜਮਾ ਇੱਕ ਨੰਬਰ ਆ ਵੀਰੇ, ਬੜੇ ਵੱਛੀ ਦੇ ਜਿਹੜੀ ਗੱਲ ਲੈਗ ਲੁੱਕ ਸਕੋਰ ਵੱਛੀ ਦੇ ਬਹੁਤ ਚੰਗੇ ਆ।
ਬੈੱਡ ਬਾਡੀ ਚੰਗੀ ਆ ਬਾਈ ਹਨਾ। ਜੇ ਗੱਲ ਜਾਣੀ ਦੀ ਸਾਰੇ ਪਾਸਿਓਂ ਖਰੀ ਆ ਜੇ ਆਪਾਂ ਕਹੀਏ ਹਨਾ। ਗੱਲਬਾਤ ਕਰੀਏ ਆਪਾਂ ਅਗਲੀ ਬਾਈ।
ਇਹ ਅਵਤਾਰ ਐਰਕੀ ਵਾਰੀ ਲਿਆਂਦੀ ਆਪਾਂ ਝੋਟੀ ਆ?
ਹਾਂਜੀ ਹਾਂਜੀ ਵੀਰੇ।
ਤੇ ਇਹਦਾ ਬਾਈ ਕੀ ਡਿਟੇਲ ਆ ਇਹ?
ਇਹ ਵੀਰੇ ਦੂਜਾ ਸੂਆ ਝੋਟੀ ਸੂਈ ਆ।
ਠੀਕ ਹੈ ਜੀ।
ਸੂਈ ਨਾਲ ਅੱਜ ਨੂੰ ਦੂਜਾ ਦਿਨ ਆ।
ਠੀਕ ਹੈ ਜੀ।
ਦੁੱਧ ਹੋਊਗਾ 8 ਤੋਂ 9 ਲੀਟਰ ਦੇ ਵਿੱਚ, ਬੜਾ ਤਿਆਰ ਹੈ ਇਹਦੇ ਥੱਲੇ।
ਠੀਕ ਹੈ ਬਾਈ। ਮਗਰ ਬਾਈ ਇਹਦੇ ਕੀ?
ਮਗਰ ਕੱਟੀ ਆ ਵੀਰੇ ਇਹਦੇ।
ਮਗਰ ਇਹਦੇ ਕੱਟੀ ਆ, ਹਨਾ?
ਹਾਂਜੀ।
ਅਵਤਾਰ, ਇਹਨੂੰ ਤੋਰੀਏ ਇੱਕ ਵਾਰ ਮਾੜਾ ਜਿਹਾ।
ਹਾਂਜੀ ਵੀਰੇ।
ਲਓ ਵੀ ਮਿੱਤਰੋ, ਚੈੱਕ ਕਰਕੇ ਦੇਖੋ ਤੁਸੀਂ, ਮਗਰ ਇਹਦੇ ਹੈਗੀ ਆ ਕੱਟੀ। ਬਾਕੀ ਬਰੀਡ ਦੇ ਵਿੱਚ ਚੰਗੀ ਆ ਤੇ ਊਂ ਵੀ ਜਾਨ ਵਾਲੀ ਆ। ਦੇਖੋ, ਜਾਂਦੀ ਆ ਨਾ ਉੱਡੀ। ਤੇ ਅਵਤਾਰ, ਤੇਰੇ ਹਿਸਾਬ ਨਾਲ ਇਹਦੇ ਸੂਏ ਦਾ ਦੁੱਧ ਕਿੰਨਾ ਕੁ ਤਜਰਬਾ, ਕਿਉਂਕਿ ਵੈਸੇ ਤਾਂ ਤੁਸੀਂ ਗਾਈਆਂ ਨਾਲ ਕੰਮ ਕਰਦੇ
ਦੁੱਧ ਵੀਰੇ ਜਿਹੜਾ ਆਪਾਂ ਦਾ ਹੈਗਾ ਗਾਈਆਂ ਦਾ ਕੰਮ, ਆਪਾਂ ਨੂੰ ਕੋਈ ਮੱਝ ਕਦੇ ਮਿਲੇ ਵੀਰੇ ਆਪਾਂ ਲੈ ਲਈਦੀ ਆ।
ਲੈ ਲੈਨੇ ਆ।
ਨਹੀਂ, ਆਪਣਾ ਤਾਂ ਗਾਈਆਂ ਦਾ ਕੰਮ ਹੀ ਆ।
ਗਾਈਆਂ ਦਾ ਕੰਮ ਫੇਰ ਵੀ ਬਾਈ 12 13 ਕਿਲੋ ਦੁੱਧ ਦੇ ਦੂਗੀ।
ਦੁੱਧ 12 13 ਕਿਲੋ ਦੇਈ ਜਾਊ ਵੀਰੇ ਖੁੱਲਾ ਡੁੱਲਾ। ਹਾਂ।
ਤੇ ਬਾਕੀ ਇਹਦੇ ਮਗਰ ਹੈ ਵੀ ਮਗਰ ਇਹਦੇ ਕੱਟੀ ਆ।
ਮਗਰ ਵੀ ਇਹਦੇ ਕੱਟੀ ਆ ਬਹੁਤ ਚੰਗੀ। ਹਾਂਜੀ।
ਲੈ ਵੀ ਬਾਈ ਮੋੜੀ ਕਰਾਂ, ਪੁੜੇ ਪੜਿਆਂ ਦੀ ਤੁਸੀਂ ਚੈੱਕ ਕਰਕੇ ਦੇਖੋ।
ਉੱਤੋਂ ਵੀਰੇ ਪੁੜਿਆਂ ਪਾੜਿਆਂ ਦੀ ਬਹੁਤ ਚੰਗੀ ਆ ਕੱਟੀ।
ਬਹੁਤ ਜ਼ਿਆਦਾ ਚੰਗੀ ਆ। ਬਾਕੀ ਤੁਸੀਂ ਇਹਦਾ ਜਿਹੜਾ ਅਡਰ ਉਹ ਰਹੂਗਾ ਫਿਕਸ।
ਹਾਂ।
ਕੋਈ ਇਹ ਨਹੀਂਗਾ ਵੀ ਜਿਵੇਂ ਖਿਲਰੇ।
ਬਾਕੀ ਚਵਾਈ ਲੱਗੀ ਆ ਰੂੰ ਵਰਗੀ ਜਮਾ ਪੋਲੀ।
ਹਾਂ, ਬਾਕੀ ਚਵਾਈ ਬਾਈ ਕਹਿੰਦਾ ਬਹੁਤ ਜ਼ਿਆਦਾ ਚੰਗੀ ਲੱਗੀ ਹੋਈ ਆ, ਚੈੱਕ ਤੁਸੀਂ ਕਰਕੇ ਦੇਖ ਲਓ। ਬਾਕੀ ਸਾਊ ਸ਼ਰੀਫ ਆ, ਥੋੜਾ ਜਿਹਾ ਕੱਟੀ ਦਾ ਕਰਦੀ ਆ। ਅਵਤਾਰ, ਫਿਰ ਅੱਜ ਇਹ ਕਿੰਨੇ ਦੀ ਦੇਣੀ ਆਪਾਂ?
ਵੀਰੇ ਆਪਣਾ ਦਾ ਮੱਝ ਮੁੱਝ ਦਾ ਜਿਵੇਂ ਆਪਣਾ ਲੋਕ ਵੀਰੇ ਕੰਮ ਕਰਦੇ ਆ, ਤਾਂ 1.25 ਲੱਖ ਇੱਕ 20 ਦੀ ਸੀਗੀ।
ਹਾਂਜੀ, ਠੀਕ ਹੈ ਜੀ।
ਪਰ ਆਪਾਂ ਬਸ ਜਿਹੜੀ ਮੰਨ ਲਓ ਛੋੜ ਛੱਪਾ ਸਾਰਾ ਕੁਝ ਕਰਕੇ 95,000 ਦੀ ਆਪਾਂ ਦੇਣੀ ਆ ਬਸ ਇਹ।
ਲਓ ਮਿੱਤਰੋ, 95,000 ਦੀ ਤੁਹਾਨੂੰ ਇਹ ਮਿਲ ਜਾਣੀ ਆ ਤੇ ਮਗਰ ਇਹਦੇ ਬਹੁਤ ਟੌਪ ਦੀ ਜਿਹੜੀ
ਚਾਰ ਪਿੰਡ ਘੁੰਮ ਗਿਆ ਜੇ ਵੀਰੇ, ਆ ਮੱਝ ਦਾ ਮੁੱਲ ਨਹੀਂ ਹੋਣਾਗਾ।
ਨਹੀਂ ਮਿਲਣਾ ਬਾਈ।
ਤੋਕੜਾਂ ਵਿਕਦੀਆਂ ਵੀਰੇ ਇੰਨੇ ਇੰਨੇ ਦੀਆਂ।
ਬਿਲਕੁਲ ਬਾਈ। ਮਗਰ ਇਹਦੇ ਹੈਗੀ ਆ ਬਾਕੀ ਤੁਸੀਂ ਚੈੱਕ ਕਰਕੇ ਦੇਖ ਲਓ, ਹਵਾਨਾ ਹਮੂਨਾ ਬਹੁਤ ਜ਼ਿਆਦਾ ਚੰਗਾ ਵਾ, ਫਿਕਸ ਆ।
ਮਗਰ ਕੱਟੀ ਆ ਵੀਰੇ ਇਹਦੇ।
ਤੇ ਹਜੇ ਇਹਨੇ ਜਿਵੇਂ ਆਪਾਂ ਕਹਿ ਦਈਏ ਵੀ ਚਵਾਈ ਇਹਦੀ ਹੋਈ ਆ।
ਹਜੇ ਤਾਂ ਵੀਰੇ ਚਵਾਈ ਹੋਈ ਵੀ ਵੀਰੇ ਇਹਦੀ, ਜਿਹੜੀ ਗੱਲ ਆ, ਹਜੇ ਤਾਂ 7-8 ਦਿਨਾਂ ਤੱਕ ਪੀਕ ਲੈਵਲ ਵੱਛੀ ਫੜਨਾ ਵੀਰੇ ਹਜੇ ਮੱਝ ਨੇ।
ਬਿਲਕੁਲ ਬਾਈ, ਬਿਲਕੁਲ।
ਹਜੇ ਤਾਂ ਆਪਦੇ ਜਿਵੇਂ ਦੁੱਧ ਦੁੱਧ ਤੇ ਆ ਗਈ ਤਾਂ ਦੁੱਗਣੀ ਬਣਨਾ ਮੈਂ ਨੇ ਵਿਖਾ ਦੀ ਪਿੱਛੋਂ ਬਾਈ।
ਦੇਖੋ, ਬਾਕੀ ਯਾਰ ਜੇ ਗੱਲ ਕਰੀਏ ਹਵਾਨਿਆਂ, ਜਿਹੜੇ ਫਿਕਸ ਹਵਾਨੇ ਵਾਲੀਆਂ ਝੋਟੀਆਂ ਬਾਈ ਬਹੁਤ ਚੰਗੇ ਦੁੱਧ ਤੇ ਚੱਲਦੀਆਂ।
ਇਹ ਵੀਰੇ ਹਾਂ ਪੱਕੇ ਲੇਵੇ ਦੀ ਆ ਵੀਰੇ, ਦੁੱਧ ਇਹੀ ਕੱਢ ਦਿੰਦੀ ਆ ਵਧੀਆ।
ਵੈਸੇ ਤਾਂ ਅਵਤਾਰ ਆਪਣੇ ਜਿੰਨੇ ਵੀ ਸੱਜਣ ਆਪਣੇ ਚੈਨਲ ਨਾਲ ਜੁੜੇ ਹੋਏ ਆ ਬਾਈ, ਸਾਰੇ ਜਾਣਦੇ ਹੀ ਆ, ਹਨਾ?
ਹਾਂਜੀ ਹਾਂਜੀ।
ਪਰ ਇੱਕ ਵਾਰ ਫੇਰ ਵੀ ਆਪਾਂ ਐਡਰੈਸ ਤੇ ਮੋਬਾਈਲ ਨੰਬਰ ਦੁਬਾਰਾ ਦੱਸ ਦਈਏ, ਕਿਉਂਕਿ ਕਈ ਵਾਰੀ ਨਾ ਨਵੇਂ ਸੱਜਣ ਜੁੜ ਜਾਂਦੇ।
ਹਾਂਜੀ ਹਾਂਜੀ। ਨਾਮ ਹੈ ਵੀਰੇ ਅਵਤਾਰ ਆ ਤੇ ਪਿੰਡ ਹੈਗਾ ਆਪਣਾ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਨੰਬਰ 8847601402।
ਬਾਕੀ ਬਾਈ ਦੇ ਨੰਬਰ ਸਕਰੀਨ ਦੇ ਉੱਪਰ ਚੱਲ ਵੀ ਰਹੇ ਆ, ਕੋਈ ਵੀ ਤੁਸੀਂ ਗੱਲਬਾਤ ਕਰਨੀ ਹੈ ਬਾਈ ਨੂੰ ਤੁਸੀਂ ਫੋਨ ਲਾ ਕੇ ਕਰ ਸਕਦੇ ਹੋ। ਕਿਸੇ ਵੀ ਜਾਨਵਰ ਦੀ ਤਸੱਲੀ ਪਰਖ ਕਰਨੀ ਹੈ, ਬਾਈ ਵੀ ਕਹਿੰਦਾ ਹੁੰਦਾ ਆਪਦੇ ਪੱਧਰ ਤੇ ਆਪਦੀ ਸਮਝ ਦੇ ਨਾਲ ਕਰਕੇ ਤੁਸੀਂ ਜਾਨਵਰ ਨੂੰ ਖਰੀਦਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਦੱਸਿਓ ਜਰੂਰ।